ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿੱਦਾਂ ਕਿ ਆਪਾਂ ਮਾਲਵੇ ਦੀਆਂ ਰਸਮਾਂ ਦੀ ਇੱਕ ਲੰਬੀ ਲੜੀ ਸ਼ੁਰੂ ਕੀਤੀ ਹੋਈ ਆ ਤੇ ਉਹਦੇ ਵਿੱਚ ਆਪਾਂ ਪੀਂਘ ਛੱਟਣ ਦੀ ਰਸਮ ਪਵਨ ਹਨਾ ਸ਼ੁਰੂ ਕੀਤੀ ਸੀ।
ਹਾਂਜੀ, ਸਭ ਤੋਂ ਪਹਿਲੀ ਰਸਮ ਜਿਹੜੀ ਵਿਆਹ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੁੰਦੀ ਹੈ, ਉਹ ਪੀਂਘ ਛੱਟਣ ਦੀ ਰਸਮ ਹੁੰਦੀ ਹੈ।
ਹਾਂ।
ਤਾਂ ਵਿਆਹ ਤੋਂ ਦੋ ਦਿਨ ਪਹਿਲਾਂ ਮਾਈਆਂ ਦੀ ਰਸਮ ਹੁੰਦੀ ਹੈ, ਜਿਹਨੂੰ ਤੇਲ ਚੜਾਉਣਾ ਵੀ ਕਿਹਾ ਜਾਂਦਾ ਹੈ।
ਹਾਂ, ਤੇ ਫਿਰ ਅਖੀਰ ਮਤਲਬ ਮੇਨ ਜਿਹੜਾ ਵਿਆਹ ਹੁੰਦਾ ਜਾਂ ਹਾਂ, ਉਸ ਤੋਂ ਪਹਿਲਾਂ ਜਿਹੜੀ ਸੁਬਾਹ ਇੱਕ ਦਿਨ ਪਹਿਲਾਂ ਆਟੇ ਪਾਣੀ ਦੀ ਰਸਮ ਕੀਤੀ ਜਾਂਦੀ ਆ, ਉਸੇ ਤਰ੍ਹਾਂ ਗੁਆੜ ਵਿੱਚ ਸੱਦਾ ਦਿੱਤਾ ਜਾਂਦਾ ਏ।
ਤੇ ਹਾਂਜੀ, ਉਸ ਤੋਂ ਅੱਗੇ, ਹਾਂਜੀ, ਫਿਰ ਸ਼ੁਰੂ ਹੋ ਜਾਂਦਾ ਹੈ।
ਸੁਆਣੀਆਂ ਇਕੱਠੀਆਂ ਹੋ ਕੇ ਆਉਂਦੀਆਂ ਏ, ਕੌਲਿਆਂ ਵਿੱਚ ਦਾਣੇ ਲੈ ਕੇ ਆਉਂਦੀਆਂ ਏ, ਢੇਰੀ ਲਾਈ ਹੁੰਦੀ ਆ ਉੱਥੇ, ਉਹ ਢੇਰੀ ਕਰਦੀਆਂ ਉਹਨਾਂ ਦਾਣਿਆਂ ਨੂੰ, ਜੋ ਕਿ ਬਾਅਦ 'ਚ ਜਿਹੜੇ ਵਿਆਹ 'ਚ ਲਾਗੀ ਹੁੰਦੀ ਉਹਨਾਂ ਨੂੰ ਦਿੱਤੀ ਜਾਂਦੀ ਆ ਉਹ ਕਣਕ। ਤੇ ਨਾਲ ਨਾਲ ਫਿਰ ਉਹ ਇੱਦਾਂ ਆਟੇ ਪਾਣੀ ਪਾਉਂਦੀਆਂ ਏ ਤੇ ਜਿਹੜਾ ਜੋ ਵੀ ਮੇਲਗੀ ਲਾਇਆ ਹੁੰਦਾ ਉਹਦੇ ਲਈ ਰੋਟੀ ਪਾਣੀ ਦਾ ਪ੍ਰਬੰਧ ਕਰਨਾ ਹੁੰਦਾ ਹੈ ਨਾ।
ਹਾਂਜੀ। ਹਾਂਜੀ, ਤੇ
ਤੇ ਘੜੇ ਰੱਖੇ ਹੁੰਦੇ ਆ, ਉਹਨਾਂ ਨੂੰ ਖੰਮਣੀਆਂ ਬੰਨੀਆਂ ਹੁੰਦੀਆਂ ਏ।
ਹਾਂਜੀ, ਤੇ ਸਾਰੀਆਂ ਜਿਹੜੀਆਂ ਮਤਲਬ ਸਭ ਤੋਂ ਪਹਿਲਾਂ ਜਿਵੇਂ ਸੱਤ ਔਰਤਾਂ ਸ਼ਗਨ ਕਰਾਇਆ ਜਾਂਦਾ, ਜਿਨ੍ਹਾਂ ਨੇ ਖੰਭਣੀ ਬੰਨੀ ਹੁੰਦੀ ਹੈ ਹੱਥ ਤੇ, ਤਾਂ ਉਹ ਆਟੇ ਦੇ ਵਿੱਚ ਪਾਣੀ ਪਾਉਂਦੀਆਂ ਤੇ ਨਾਲ ਨਾਲ ਲੋਕ ਗੀਤ ਗਾਉਂਦੀਆਂ, ਤਾਂ ਉਹੀ ਲੋਕ ਗੀਤ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ।
ਤੇ ਹਾਂ, ਹਾਂਜੀ ਹਾਂਜੀ। ਮੈਂ ਵਾਰੀ ਓਏ ਆਟੇ ਤੇ ਪਾਣੀ ਦਾ ਮੇਲ ਬੜਾ, ਮੈਂ ਵਾਰੀ ਓਏ ਆਟੇ ਤੇ ਪਾਣੀ ਦਾ ਮੇਲ ਬੜਾ, ਮੈਂ ਵਾਰੀ ਓਏ ਸ਼ਰੀਕੇ ਕਬੀਲੇ ਦਾ ਜੋੜ ਬੜਾ, ਮੈਂ ਵਾਰੀ ਓਏ ਸ਼ਰੀਕੇ ਕਬੀਲੇ ਦਾ ਜੋੜ ਬੜਾ, ਮੈਂ ਵਾਰੀ ਓਏ ਆਟੇ ਤੇ ਪਾਣੀ ਦਾ ਮੇਲ ਬੜਾ, ਮੈਂ ਵਾਰੀ ਓਏ ਆਟੇ ਤੇ ਪਾਣੀ ਦਾ ਮੇਲ ਬੜਾ, ਮੈਂ ਵਾਰੀ ਓਏ ਨਾਨਕ ਦਾਦਕ ਜੋੜ ਬੜਾ, ਮੈਂ ਵਾਰੀ।